ਬਿਕਰਮ ਮਜੀਠੀਆ ਦਾ ਸੱਤ ਦਿਨ ਦਾ ਰਿਮਾਂਡ ਖਤਮ ਹੋਣ ਤੇ ਵਿਜੀਲੈਂਸ ਨੇ ਜਦੋਂ ਅੱਜ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਤਾਂ ਤਿੰਨ ਘੰਟਿਆਂ ਤੋਂ ਵੱਧ ਬਹਿਸ ਚੱਲੀ, ਸਾਢੇ ਤਿੰਨ ਘੰਟਿਆਂ ਦੇ ਕਰੀਬ ਬਹਿਸ ਚੱਲੀ। ਗਿਆਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੋਂ ਬਾਅਦ ਤੱਕ ਬਹਿਸ ਦਾ ਚੱਲਣਾ ਤੇ ਉਸ ਤੋਂ ਬਾਅਦ ਵੀ ਕਹਿੰਦੇ ਜੀ ਚਾਰ ਦਿਨ ਦਾ ਰਿਮਾਂਡ ਹੋਰ ਮਿਲ ਗਿਆ। ਜੀ ਹਾਂ, ਸਰਕਾਰੀ ਵਕੀਲ ਇਹ ਦਮ ਭਰ ਰਹੇ ਸੀਗੇ ਕਿ ਬਿਕਰਮ ਮਜੀਠੀਆ ਜਾਂਚ ਸਹਿਯੋਗ ਨਹੀਂ ਕਰ ਰਹੇ, ਸਾਨੂੰ ਹਿਮਾਚਲ 'ਚ ਦੋ ਹਜ਼ਾਰ ਏਕੜ ਜ਼ਮੀਨ ਲੱਭ ਗਈ ਆ, ਅਸੀਂ ਗੋਰਖਪੁਰ ਲੈ ਕੇ ਜਾਣਾ, ਸਰਾਈ ਇੰਡਸਟਰੀ ਦੇ ਹਵਾਲੇ ਨਾਲ ਉੱਥੇ ਬਹੁਤ ਕੁਛ ਹੈ ਇਹਨਾਂ ਦਾ, ਅਸੀਂ ਉੱਥੋਂ ਪੜਚੋਲ ਕਰਨੀ ਆ, ਇਸ ਲਈ ਇਸ ਦਾ ਰਿਮਾਂਡ ਹੋਰ ਵਧਾਇਆ ਜਾਵੇ। ਤੇ ਦੂਸਰੇ ਪਾਸੇ ਬਿਕਰਮ ਮਜੀਠੀਆ ਦੀ ਧਿਰ ਦੇ ਵਕੀਲਾਂ ਦਾ ਦਮ ਭਰ ਰਹੇ ਸੀਗੇ, ਉਹ ਕਹਿ ਰਹੇ ਸੀਗੇ ਕਿ ਸਾਰਾ ਝੂਠ ਹੈ, ਇਹਨਾਂ ਕੋਲ ਕੋਈ ਨਵਾਂ ਤੱਥ ਨਹੀਂ, ਕੋਈ ਨਵਾਂ ਪਹਿਲੂ ਨਹੀਂ। ਪਹਿਲਾਂ ਡਰੱਗ ਵਾਲੇ ਕੇਸ 'ਚ ਡਰੱਗ ਨਹੀਂ ਕਹਿੰਦੇ ਲੱਭੀ, ਹੁਣ ਆਮਦਨ ਤੋਂ ਵੱਧ ਜਾਇਦਾਦ ਵਾਲੇ ਮਾਮਲੇ 'ਚ ਵੱਧ ਆਮਦਨ ਨਹੀਂ ਲੱਭ ਰਹੀ। ਜਿਹੜੀ ਸਰਾਈ ਇੰਡਸਟਰੀ ਦੀ ਗੱਲ ਕਰਦੇ ਨੇ ਉਹ ਤੋਂ ਬਿਕਰਮ ਮਜੀਠੀਆ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਜਿਹੜੇ ਗਿਆਰਾਂ ਪਰਸੈਂਟ ਉਹਨਾਂ ਦੇ ਸ਼ੇਅਰ ਨੇ ਉਹ ਦਾਦਿਆਂ ਦੇ ਸਮੇਂ ਦੇ ਚੱਲੇ ਆਉਂਦੇ ਨੇ ਤੇ ਇਹ ਤਾਂ ਗੋਰਖਪੁਰ ਪਿਛਲੇ ਪੰਦਰਾਂ ਸੋਲਾਂ ਸਾਲਾਂ 'ਚ ਕਦੇ ਗਏ ਵੀ ਨਹੀਂ, ਤੇ ਪਰ ਇਹ ਕਹਿੰਦੇ ਜੀ ਹੁਣ ਅਸੀਂ ਗੋਰਖਪੁਰ ਲੈ ਕੇ ਜਾਣਾ, ਹੋਰਨਾਂ ਸੂਬਿਆਂ 'ਚ ਲੈ ਕੇ ਜਾਣਾ। ਚਲੋ, ਅੱਜ ਪੇਸ਼ੀ ਮੌਕੇ ਮੋਹਾਲੀ ਪੂਰਾ ਸੀਲ ਸੀ, ਖਾਸ ਕਰਕੇ ਪੰਜਾਬ ਤੋਂ ਵੱਖੋ ਵੱਖ ਖੇਤਰਾਂ ਤੋਂ ਮੋਹਾਲੀ ਕੋਰਟ ਨੂੰ ਆਉਂਦੀਆਂ ਸੜਕਾਂ ਪੂਰੀ ਤਰ੍ਹਾਂ ਸੀਲ ਕੀਤੀਆਂ ਗਈਆਂ। ਉਸ ਸਮੇਂ ਇੱਕ ਵਾਰ ਹੱਥਾਂ ਪੈਰਾਂ ਦੀ ਪਈ ਜਦੋਂ ਬਿਕਰਮ ਮਜੀਠੀਆ ਦੀ ਇਸ ਪੇਸ਼ੀ ਦੇ ਮੌਕੇ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਰਾਜਨੀਤਿਕ ਲੀਡਰਾਂ ਦੇ ਨਾਲ ਵੱਡੇ ਕਾਫਲੇ ਦੇ ਰੂਪ 'ਚ ਮੋਹਾਲੀ ਕੋਰਟ ਵੱਲ ਨੂੰ ਤੁਰ ਪਏ। ਰਸਤੇ 'ਚ ਪੁਲਿਸ ਨੇ ਰੋਕਿਆ, ਤਕਰਾਰ ਹੋਈ, ਬਹਿਸ ਹੋਈ, ਕਹਿੰਦੇ ਮੈਂ ਤਾਂ ਗੁਰਦੁਆਰੇ ਅੰਬ ਸਾਹਿਬ ਚੱਲਿਆ। ਉਹ ਕਹਿੰਦੇ ਨਹੀਂ ਜੀ, ਦੋ ਘੰਟੇ ਬਾਅਦ ਜਿੱਥੇ ਮਰਜ਼ੀ ਚੱਲ ਜਿਓ, ਅਜੇ ਨਹੀਂ, ਉੱਪਰੋਂ ਆਰਡਰ ਨੇ। ਉਹ ਕਹਿੰਦੇ ਕਿਹਦੇ, ਕੇਜਰੀਵਾਲ ਦੇ? ਉਹ ਕਹਿੰਦੇ ਨਹੀਂ ਜੀ, ਸਾਡੇ ਸਾਹਿਬ ਦੇ ਨੇ ਜੀ, ਚਲੋ ਜੀ ਲੈ ਦੇ ਕੇ ਮੈਂ ਪੈਦਲ ਜਾਂਦਾ। ਤੇ ਆਖਰ ਪੁਲਿਸ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਦੇ ਹੋਰ ਆਗੂਆਂ ਸਣੇ ਬੱਸ 'ਚ ਬਿਠਾ ਲਿਆ। ਇਸੇ ਤਰ੍ਹਾਂ ਜਿਹੜੇ ਅਕਾਲੀ ਲੀਡਰ ਮੋਹਾਲੀ ਮੋਹਾਲੀ ਦੇ ਦਾਇਰੇ 'ਚ ਕਿਤੇ ਨਿਕਲੇ ਆਏ ਉਹ ਵੀ, ਜਿਹੜੇ ਆਪਣੇ ਜ਼ਿਲ੍ਹੇ ਪੱਧਰ ਤੇ ਨਿਕਲ ਕੇ ਤੁਰੇ ਉਹ ਵੀ, ਕੁਝ ਘਰਾਂ 'ਚ ਵੀ। ਸੋ ਅੱਜ ਫੜੋ ਫੜੀ ਦਾ ਦੌਰ ਖੂਬ ਰਿਹਾ ਤੇ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਨੇ ਹੁਣ ਹਾਈ ਕੋਰਟ ਦਾ ਰੁਖ ਕਰ ਲਿਆ। ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਪਾ ਕੇ ਆਪਣੀ ਗ੍ਰਿਫਤਾਰੀ ਨੂੰ ਵੀ ਤੇ ਆਪਣੀ ਰਿਮਾਂਡ ਦੀ ਪ੍ਰਕਿਰਿਆ ਨੂੰ ਵੀ ਚੈਲੰਜ ਕੀਤਾ। ਉਹ ਕਹਿੰਦੇ ਮੇਰੀ ਗ੍ਰਿਫਤਾਰੀ ਵੀ ਗੈਰ ਕਾਨੂੰਨੀ ਤਰੀਕੇ ਨਾਲ ਕੀਤੀ ਗਈ, ਮੈਨੂੰ ਗ੍ਰਿਫਤਾਰੀ ਤੋਂ ਪਹਿਲਾਂ ਵੀ ਹਿਰਾਸਤ 'ਚ ਰੱਖਿਆ ਗਿਆ ਤੇ ਰਿਮਾਂਡ ਦਾ ਕੋਈ ਮਤਲਬ ਨਹੀਂ ਬਣਦਾ, ਜਿਹਨਾਂ ਕੋਲ ਤੱਥ ਸਬੂਤ ਨੇ ਤਾਂ ਉਹਦੇ ਹਿਸਾਬ ਨਾਲ ਕਾਰਵਾਈ ਕਰਨ। ਉਹਨਾਂ ਨੇ ਇਹਦੇ ਖਿਲਾਫ ਪਟੀਸ਼ਨ ਦਾਖਲ ਕੀਤੀ ਹੈ, ਉਧਰ ਉਹਦੀ ਵੀ ਸੁਣਵਾਈ ਹੋਣੀ ਹੈ। ਪਰ ਇੱਧਰ ਤਿੰਨ ਘੰਟੇ ਸਾਢੇ ਤਿੰਨ ਘੰਟੇ ਬਹਿਸ ਚੱਲਣ ਤੋਂ ਬਾਅਦ ਆਖਰ ਵਿਜੀਲੈਂਸ ਨੂੰ ਚਾਰ ਦਿਨ ਦਾ ਹੋਰ ਬਿਕਰਮ ਮਜੀਠੀਆ ਦਾ ਰਿਮਾਂਡ ਮਿਲ ਗਿਆ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਬਿਕਰਮ ਮਜੀਠੀਆ ਨੂੰ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਚਾਰ ਦਿਨਾਂ ਦੇ ਦਰਮਿਆਨ ਕੀ ਹਿਮਾਚਲ ਦੁਬਾਰਾ ਲਿਜਾਇਆ ਜਾਂਦਾ, ਕੀ ਯੂਪੀ ਲਿਜਾਇਆ ਜਾਂਦਾ ਜਾਂ ਕਿਤੇ ਹੋਰ ਕਿਸੇ ਸੂਬੇ 'ਚ ਵੀ ਗੇੜਾ ਕਢਾਇਆ ਜਾਂਦਾ, ਕਿਉਂਕਿ ਚੰਡੀਗੜ੍ਹ ਵੀ ਫਰੋਲ ਲਿਆ, ਦਿੱਲੀ ਵੀ ਗਏ ਸੀ, ਦਿੱਲੀ ਤੋਂ ਕਹਿੰਦੇ ਬਰੰਗ ਮੋੜਤਾ ਸਾਨੂੰ। ਤੇ ਇਹ ਸਾਰੀ ਪ੍ਰਕਿਰਿਆ ਦੇ ਕਈ ਰਾਜਨੀਤਿਕ ਅਰਥ ਵੀ ਲਾਏ ਜਾ ਰਹੇ ਨੇ, ਆਪਾਂ ਉਹਦੇ ਤੇ ਵੀ ਜਾਵਾਂਗੇ। ਪਰ ਫਿਲਹਾਲ ਇਹ ਖਬਰ ਸਪਸ਼ਟ ਹੈ ਜੀ ਕਿ ਇੱਕ ਪਾਸੇ ਅਕਾਲੀ ਦਲ ਬਿਕਰਮ ਮਜੀਠੀਆ ਦੀ ਪਿੱਠ ਤੇ ਆ ਗਿਆ, ਅਕਾਲੀ ਵਰਕਰ ਇਸ ਨੂੰ ਮੁੱਦਾ ਬਣਾ ਰਹੇ ਨੇ, ਇਸ ਲੜਾਈ ਦੇ ਆਧਾਰ ਦੇ ਉੱਤੇ ਆਪਣੀ ਪੈਂਠ ਬਣਾਉਣਾ ਚਾਹੁੰਦੇ ਨੇ। ਸੁਖਬੀਰ ਬਾਦਲ ਵੀ ਅੱਜ ਨਿੱਤ ਰਹੇ ਨੇ ਤੇ ਉਧਰ ਬਿਕਰਮ ਮਜੀਠੀਆ ਦਾ ਵਿਜੀਲੈਂਸ ਚਾਰ ਦਿਨ ਦਾ ਰਿਮਾਂਡ ਹਾਸਲ ਕਰਨ 'ਚ ਕਾਮਯਾਬ ਹੋਈ ਹੈ।